ਸਰ, ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ ਜੀ, ਉਸ ਗ੍ਰਿਫਤਾਰੀ ਨੂੰ ਤੁਸੀਂ ਕਿਵੇਂ ਦੇਖਦੇ ਹੋ? ਉਹਦਾ ਲਗਾਤਾਰ ਦੋਸ਼ ਲਗਾ ਰਹੇ ਨੇ ਬੀਜੇਪੀ ਦੇ ਉੱਤੇ ਕਿ ਬੀਜੇਪੀ ਸਾਡੇ ਨਾਲ ਵੈਂਡਾਟਾ ਪੋਲਿਟਿਕਸ ਕਰ ਰਹੀ ਹੈ
ਨਹੀਂ ਦੇਖੋ, ਇਹ ਤਾਂ ਦੋਸ਼ 'ਚ ਕੋਈ ਕੋਈ ਵੀ ਲਗਾ ਸਕਦਾ, ਹਰੇਕ ਨੂੰ ਅਧਿਕਾਰ ਆ ਲਗਾਉਣ ਦੇ, ਲੇਕਿਨ ਵੱਡੀ ਗੱਲ ਇਹ ਆ ਕਿ ਅੱਜ ਤੇ ਹਾਈ ਕੋਰਟ ਦੇ ਅੰਦਰ ਅਰਵਿੰਦ ਕੇਜਰੀਵਾਲ ਜੀ ਗਏ ਸੀਗੇ।
ਜੀ।
ਮੈਨੂੰ ਲੱਗਦਾ ਮੈਂ ਹੋਵਾਂ, ਤੁਸੀਂ ਹੋ ਜਾਂ ਆਮ ਆਦਮੀ ਹੋਵੇ ਜਾਂ ਬੀਜੇਪੀ, ਹਰੇਕ ਨੂੰ ਹਾਈ ਕੋਰਟ ਤੇ ਜਾਂ ਕੋਰਟ ਦੇ ਵਿੱਚ ਵਿਸ਼ਵਾਸ ਹੋਣਾ ਹੀ ਚਾਹੀਦਾ ਹੈ।
ਜੀ।
ਅਰਵਿੰਦ ਕੇਜਰੀਵਾਲ ਜੀ ਕਹਿੰਦੇ ਸੀ ਮੇਰੇ ਸੰਮਣ ਫਰਜ਼ੀ ਨੇ, ਇਹ ਇਲੀਗਲ ਨੇ ਔਰ ਮੈਂ ਮੇਰੇ ਖਿਲਾਫ ਕੋਈ ਸਬੂਤ ਨਹੀਂ। ਇਹੀ ਤਿੰਨ ਵਿਸ਼ੇ ਸੀ ਉਹਨਾਂ ਦੇ।
ਜੀ।
ਅੱਜ ਜਦੋਂ ਕੋਰਟ 'ਚ ਗਏ ਨੇ, ਕੋਰਟ ਨੇ ਉਹਨਾਂ ਨੂੰ ਸਵਾਲ ਸਭ ਤੋਂ ਪਹਿਲਾਂ ਸਵਾਲ ਇਹ ਪੁੱਛਿਆ ਕਿ ਤੁਸੀਂ ਈਡੀ ਦੇ ਸਾਹਮਣੇ ਕਿਉਂ ਨਹੀਂ ਪੇਸ਼ ਹੋ ਰਹੇ?
ਜੀ।
ਅਰਵਿੰਦ ਕੇਜਰੀਵਾਲ ਜੀ ਦੇ ਵਕੀਲ ਨੇ ਕਿਹਾ ਜੀ ਉਹਨਾਂ ਨੂੰ ਡਰ ਲੱਗਦਾ ਈਡੀ ਅਰੈਸਟ ਕਰੂਗੀ।
ਜੀ।
ਉਹਨਾਂ ਨੇ ਈਡੀ ਦੇ ਵਕੀਲ ਨੂੰ ਕਿਹਾ ਵੀ ਤੁਸੀਂ ਅੰਡਰਟੇਕਿੰਗ ਦੇ ਦਿਓ, ਤੁਸੀਂ ਅਰੈਸਟ ਨਹੀਂ ਕਰੋਗੇ, ਤੁਹਾਡੇ ਸਾਹਮਣੇ ਪੇਸ਼ ਹੋ ਜਾਂਦਾ।
ਹੂੰ।
ਉਹਨਾਂ ਕਿਹਾ ਨਹੀਂ, ਬਿਲਕੁਲ ਅਰੈਸਟ ਕਰਾਂਗੇ ਅਸੀਂ, ਉਹਨੇ ਇਲੀਗਲ ਕੰਮ ਕੀਤਾ, he has to be arrested. ਜੱਜ ਸਾਹਿਬ ਨੇ ਕਿਹਾ ਫਿਰ ਤੁਹਾਨੂੰ ਮੇਰੇ ਕੋਲ ਸਬੂਤ ਲੈ ਕੇ ਆਉਣੇ ਪੈਣਗੇ।
ਜੀ।
ਉਹਨਾਂ ਨੇ ਢਾਈ ਵਜੇ ਤੋਂ ਕਿਹਾ ਟਾਈਮ ਕੋਰਟ ਤੋਂ ਢਾਈ ਵਜੇ ਤੋਂ ਬਾਅਦ ਲੰਚ ਤੋਂ ਬਾਅਦ ਸਬੂਤ ਲੈ ਕੇ ਆਓ। ਈਡੀ ਆਪਣੇ ਸਾਰੇ ਸਬੂਤ ਲੈ ਕੇ ਹਾਈ ਕੋਰਟ ਕੋਲ ਗਈ, ਹਾਈ ਕੋਰਟ ਦੇ ਡਬਲ ਬੈਂਚ ਕੋਲ।
ਜੀ।
ਮਾਣਯੋਗ ਹਾਈ ਕੋਰਟ ਨੇ ਸਾਰੇ ਸਬੂਤ ਦੇਖਣ ਤੋਂ ਬਾਅਦ ਕਿਹਾ ਮਾਫ ਕਰਨਾ, ਮੈਂ ਅਸੀਂ ਤੁਹਾਡੀ ਅਰੈਸਟ ਨਹੀਂ ਸਟੇ ਕਰ ਸਕਦੇ।
ਜੀ।
ਕੋਰਟ ਅੰਦਰ ਤੈਅ ਹੋ ਗਿਆ ਕਿ ਅਰਵਿੰਦ ਕੇਜਰੀਵਾਲ ਨੂੰ ਅਰੈਸਟ ਕਰੋ। ਇਹ ਤੇ ਹਾਈ ਕੋਰਟ ਨੇ ਹੀ ਅੱਜ ਡਿਸਾਈਡ ਕਰ ਦਿੱਤਾ ਵੀ ਅਸੀਂ ਇਹਦੀ ਅਰੈਸਟ ਨਹੀਂ ਸਟੇ ਕਰਾਂਗੇ, ਔਰ ਖਾਲੀ ਇਹੀ ਨਹੀਂ ਡਿਸਾਈਡ ਕੀਤਾ, ਬਕਾਇਦਾ ਪੁੱਛਿਆ ਕਿ ਤੁਸੀਂ ਇਹਨੂੰ ਅਰੈਸਟ ਕਰਨਾ ਚਾਹੁੰਦੇ?
ਜੀ।
ਜੀ ਨੇ ਕਿਹਾ ਹਾਂਜੀ ਅਸੀਂ ਕਰਨਾ ਚਾਹੁੰਦੇ ਅਰੈਸਟ ਇਹਨੂੰ।
ਜੀ।
So it was decided inside the court itself ਕਿ ਇਹਨਾਂ ਨੂੰ ਅਰੈਸਟ ਕਰਨਗੇ ਹੁਣ।
ਜੀ।
ਤੇ ਫਿਰ ਉਹਦੇ ਬਾਅਦ ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ, ਅਕਾਲੀ ਦਲ ਇਹ ਕਿੱਥੋਂ ਆ ਗਏ ਵਿੱਚ? ਅਗਰ ਸ਼ਰਾਬ ਘੋਟਾਲਾ ਨਹੀਂ ਕੀਤਾ ਤੇ ਮਾਨਯੋਗ ਹਾਈ ਕੋਰਟ ਦੇ ਕੋਲ ਅੱਜ ਕਾਗਜ਼ ਲੈ ਕੇ ਗਏ ਸੀ, ਫਿਰ ਹਾਈ ਕੋਰਟ ਮੰਨ ਲੈਂਦੀ।
ਵਿਰੋਧੀ ਧਿਰ ਤੁਹਾਡੇ ਤੇ ਹਜੇ ਵੀ ਜਿਹੜੇ ਉਹ ਸਵਾਲ ਚੁੱਕ ਰਹੇ ਨੇ, ਪ੍ਰਿਯੰਕਾ ਗਾਂਧੀ ਦਾ ਵੀ ਟਵੀਟ ਆਇਆ ਹੈਗਾ, ਉਹ ਵੀ ਇਹ ਗੱਲ ਕਹਿ ਰਹੇ ਨੇ, ਕਹਿੰਦੇ ਦੇਸ਼ ਦੇ ਪ੍ਰਧਾਨ ਮੰਤਰੀ ਲਈ ਇਹ ਚੰਗੀ ਗੱਲ ਨਹੀਂ ਹੈਗੀ ਕਿ ਇੱਕ ਦਿੱਲੀ ਦੇ ਮੁੱਖ ਮੰਤਰੀ ਨੂੰ ਕਾਰਵਾਈ ਕਰਨਾ, ਇਸ ਤਰੀਕੇ ਦੇ ਨਾਲ ਜੇਲ੍ਹ ਕਰਨਾ।
ਸਰਦਾਰ ਸਾਹਿਬ, ਸਰਦਾਰ ਸਾਹਿਬ ਠੀਕ ਗੱਲ ਆ। ਤੁਹਾਡਾ ਕੀ ਸ਼ੁਭ ਨਾਮ ਸਰਦਾਰ ਸਾਹਿਬ? ਮੈਂ ਪੁੱਛਣਾ ਭੁੱਲ ਗਿਆ ਸੀ,
ਹਾਂਜੀ ਸਰ,
ਤੁਹਾਡਾ ਕੀ ਸ਼ੁਭ ਨਾਮ ਆ?
ਮੇਰਾ ਨਾਮ Rajdeep Singh ਜੀ।
ਅੱਛਾ, Rajdeep Singh ਜੀ, ਮੇਰੀ ਬੇਨਤੀ ਆ ਕਿ ਦੇਖੋ, ਮੈਨੂੰ ਨਹੀਂ ਯਾਦ ਆ ਰਿਹਾ ਕਿ ਤੁਸੀਂ ਜਰਨਲਿਜ਼ਮ ਅੰਦਰ ਪਤਾ ਨਹੀਂ ਕਦੋਂ ਤੋਂ ਜੇ ਕਦੀ ਵੀ ਤੁਸੀਂ ਐਸਾ ਬਿਆਨ ਨਹੀਂ ਸੁਣਿਆ ਹੋਊਗਾ ਜਿਹਨੂੰ ਅਰੈਸਟ ਕੀਤਾ ਗਿਆ ਉਹਨੇ ਕਿਹਾ ਹੋਵੇ ਮੈਂ ਤਾਂ ਦੇਖੋ ਜੀ ਗਲਤ ਕੰਮ ਕੀਤਾ ਸੀਗਾ, ਜਾਂ ਉਹਦੇ ਵਰਕਰਾਂ ਨੇ ਜਾਂ ਉਹਦੇ ਪਾਰਟੀ ਦੇ ਬਾਕੀ ਲੋਕਾਂ ਕਿਹਾ ਨਹੀਂ ਜੀ ਦੇਖੋ ਇਹਨੇ ਗਲਤ ਕੀਤਾ, ਜਿਹੜਾ ਅਰੈਸਟ ਹੋਣਾ ਹੀ ਚਾਹੀਦਾ ਸੀ ਇਹਨੂੰ।
ਜੀ। ਜੀ।
ਕਦੀ ਸੁਣਿਆ ਤੁਸੀਂ? ਨਹੀਂ, ਹੋਏਗਾ ਵੀ ਨਹੀਂ ਕਦੀ।
ਨਹੀਂ ਜੀ।
ਸੋ ਮੇਰਾ ਮੈਂ ਨਹੀਂ ਸਮਝਦਾ ਕਿ ਆਮ ਆਦਮੀ ਪਾਰਟੀ ਕੋਈ ਗਲਤ ਸਟੈਂਡ ਲੈ ਰਹੀ ਹੈ।
ਹੂੰ।
ਮੈਂ ਨਹੀਂ ਸਮਝਦਾ ਕਿ ਆਮ ਆਦਮੀ ਪਾਰਟੀ ਦੀ ਇਸ ਭਾਵਨਾ ਨੂੰ ਸਾਨੂੰ ਨਹੀਂ ਸਮਝਣਾ ਚਾਹੀਦਾ। ਸਾਨੂੰ ਉਹਨਾਂ ਦੀ ਇਸ ਭਾਵਨਾ ਦੀ ਕਦਰ ਕਰਨੀ ਚਾਹੀਦੀ ਹੈ, ਸਾਨੂੰ ਇੱਜ਼ਤ ਕਰਨੀ ਚਾਹੀਦੀ ਹੈ ਉਹਨਾਂ ਦੀ ਭਾਵਨਾ ਦੀ ਕਿ ਉਹ ਇੱਕ ਪਾਰਟੀ ਦੇ ਸੱਚੇ ਵਰਕਰ ਦੇ ਤੌਰ ਤੇ ਆਪਣੀ ਗੱਲ ਕਹਿ ਰਹੇ ਨੇ, ਇਹੀ ਕਹਿਣਾ ਚਾਹੀਦਾ ਉਹਨਾਂ ਨੂੰ।
ਜੀ।
ਮਾਫ ਕਰਨਾ, ਪਾਰਟੀ ਨੇ ਉਹਨਾਂ ਨੂੰ ਮੰਤਰੀ ਬਣਾਇਆ ਏ, ਪਾਰਟੀ ਉਹਨਾਂ ਨੂੰ ਇੰਨੇ ਵੱਡੇ ਅਹੁਦਿਆਂ ਤੇ ਪਹੁੰਚਾਇਆ ਏ, ਅਸੀਂ ਉਹਨਾਂ ਤੋਂ ਐਕਸਪੈਕਟ ਕਰੀਏ ਕਿ ਉਹ ਅਰਵਿੰਦ ਕੇਜਰੀਵਾਲ ਜੀ ਨੂੰ ਕਹਿਣਗੇ ਕਿ ਨਹੀਂ ਜੋ ਹੈ ਠੀਕ ਹੋਇਆ, ਬਿਲਕੁਲ ਇਹਨੇ ਕਰਪਟ ਆਦਮੀ ਨੂੰ ਜੇਲ੍ਹ ਜਾਣਾ ਚਾਹੀਦਾ, ਇਹ ਤੇ ਹੋਣਾ ਵੀ ਨਹੀਂ ਚਾਹੀਦਾ।
ਜੀ। ਹੂੰ।
ਹੂੰ।
ਸੋ ਜਿੱਥੋਂ ਤੱਕ ਆਮ ਆਦਮੀ ਪਾਰਟੀ ਦੀ ਗੱਲ ਹੈ, ਦੇਖੋ ਆਪਾਂ ਉਹਨਾਂ ਦੀ ਭਾਵਨਾ ਦੀ ਕਦਰ ਕਰੀਏ, ਆਪਾਂ ਨੂੰ ਇੱਜ਼ਤ ਕਰਨੀ ਚਾਹੀਦੀ ਕਿ ਦੇਖੋ ਉਹ ਭਾਵੇਂ ਕੁਝ ਵੀ ਆ, ਭਾਵੇਂ ਬੇਈਮਾਨ ਆਦਮੀ ਅਰਵਿੰਦ ਕੇਜਰੀਵਾਲ, ਭਾਵੇਂ ਕਰਪਟ ਆ, ਲੇਕਿਨ ਫਿਰ ਵੀ ਦੇਖੋ ਉਹਦੇ ਲੋਕ ਉਹਦੇ ਨਾਲ ਖੜੇ ਨੇ।
ਜੀ।
ਤਾਂ ਮੈਂ ਨਹੀਂ ਸਮਝਦਾ ਕਿ ਉਹ ਨਹੀਂ ਖੜੇ ਹੋਣਗੇ, ਬਿਲਕੁਲ ਜਸਟੀਫਾਈਡ ਆ ਉਹਨਾਂ ਦਾ।
ਹੂੰ। ਜੀ। ਉਹ ਇਹ ਵੀ ਗੱਲ ਕਹਿ ਰਹੇ, ਕਹਿੰਦੇ ਜਦੋਂ ਪਹਿਲਾਂ ਦੋ ਤਿੰਨ ਵਾਰੀ ਪੁੱਛਗਿੱਛ ਹੋਈ ਸੀਗੀ ਤਾਂ ਫਿਰ ਉਦੋਂ ਸਾਰਾ ਕੁਝ ਕਲੀਅਰ ਹੋ ਗਿਆ ਸੀਗਾ, ਫਿਰ ਵਾਰ-ਵਾਰ ਸੰਮਣ ਭੇਜੇ ਜਾਣਾ, ਜੇ ਗ੍ਰਿਫਤਾਰੀ ਕਰਨੀ ਸੀ ਪਹਿਲਾਂ ਕਰ ਲੈਂਦੇ।
ਤਾਂ ਰਾਜਦੀਪ ਜੀ ਤੇ ਰਾਜਦੀਪ ਜੀ ਅਸੀਂ ਥੋੜਾ ਕਹਿ ਰਹੇ ਹਾਂ, ਅੱਜ ਕੋਰਟ 'ਚ ਗਏ ਸੀ ਨਾ, ਇਸੇ ਵਾਸਤੇ ਤਾਂ ਗਏ ਸੀਗੇ।
ਹੂੰ।
ਤੁਹਾਨੂੰ ਵੀ ਕੋਰਟ ਤੇ ਤਾਂ ਇਤਬਾਰ ਤੁਹਾਨੂੰ ਵੀ ਰਾਜਦੀਪ ਜੀ ਹੋਊਗਾ ਹਾਈ ਕੋਰਟ ਤੇ ਜਾਂ ਨਹੀਂ ਹੈਗਾ?
ਜੀ। ਤੁਹਾਨੂੰ ਇਹ ਤਾਂ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਉਹ ਸਿੰਪਥੀ ਲੈਣ ਦੀ ਕੋਸ਼ਿਸ਼ ਕਰ ਰਹੇ ਆ ਲੋਕ ਸਭਾ ਚੋਣਾਂ ਵੀ, ਕਿਉਂਕਿ ਤਰੀਕਾਂ ਐਲਾਨ ਹੋ ਚੁੱਕੀਆਂ ਨੇ, ਚੋਣ ਜਾਬਤਾ ਲੱਗਿਆ ਹੋਇਆ।
ਨਹੀਂ ਲੈਣਗੇ ਨਹੀਂ, ਫਿਰ ਉਹੀ ਗੱਲ ਆ ਗਈ, ਲੈਣਗੇ, ਉਹ ਪੋਲੀਟੀਕਲ ਬੰਦੇ ਨੇ। ਦੇਖੋ ਉਹਨਾਂ ਨੇ ਕੋਈ ਧਾਰਮਿਕ ਦੁਕਾਨ ਨਹੀਂ ਖੋਲੀ ਹੋਈ, ਉਹ ਪੋਲੀਟੀਕਲ ਬੰਦੇ ਨੂੰ ਸਿੰਪਥੀ ਡੈਫੀਨੇਟਲੀ ਲੈਣਗੇ ਔਰ ਲੈਣੀ ਚਾਹੀਦੀ ਉਹਨਾਂ ਨੂੰ, ਅਧਿਕਾਰ ਆ ਉਹਨਾਂ ਨੂੰ ਰਾਜਨੀਤੀ ਦੇ ਅੰਦਰ।
ਹੂੰ।
ਲੇਕਿਨ ਤੁਹਾਨੂੰ ਮੈਨੂੰ ਇੱਕ ਗੱਲ ਮੰਨ ਲੈਣੀ ਚਾਹੀਦੀ ਆ ਕਿ ਅਸੀਂ ਹਾਈ ਕੋਰਟ ਦੇ ਅੰਦਰ ਜਿਹੜੀ ਕੋਰਟ ਗੱਲ ਕਹਿੰਦੀ ਆ, ਤੁਹਾਨੂੰ ਮੇਰੀ ਗੱਲ ਨਾ ਮੰਨੋ, ਬੀਜੇਪੀ ਦੀ ਨਾ ਮੰਨੋ, ਆਪ ਦੀ ਨਾ ਮੰਨੋ, ਕਾਂਗਰਸ ਨਾ ਮੰਨੋ, ਲੇਕਿਨ ਹਾਈ ਕੋਰਟ ਦੀ ਗੱਲ ਤੇ ਰਾਜਦੀਪ ਜੀ ਨੂੰ ਮੰਨਣੀ ਚਾਹੀਦੀ ਆ।
ਜੀ। ਹੂੰ।
ਤੇ ਜਦੋਂ ਅੱਜ ਹਾਈ ਕੋਰਟ ਦੇ ਸਾਹਮਣੇ ਗੱਲਾਂ ਹੋਈਆਂ ਨੇ, ਪੂਰੀ ਦੁਨੀਆ ਨੇ ਦੇਖੀਆਂ ਨੇ, ਲਾਈਵ ਟੈਲੀਕਾਸਟ ਹੋਏ ਉਹਨਾਂ ਚੀਜ਼ਾਂ ਦਾ, ਇਹ ਗੱਲਾਂ ਤੇ ਆਮ ਆਦਮੀ ਪਾਰਟੀ ਨੇ ਮੈਨੂੰ ਔਰ ਤੁਹਾਨੂੰ ਆ ਕੇ ਦੱਸਦੇ ਪਏ ਨੇ, ਕੋਰਟ 'ਚ ਜਾ ਕੇ ਦੱਸਦੇ ਹੀ ਪਏ ਸੀ।
ਹੂੰ। ਜੀ।
ਤੇ ਜੇ ਕੋਰਟ ਨੇ ਨਹੀਂ ਸੁਣੀਆਂ ਤੇ ਤੁਸੀਂ ਮੈਂ ਕਿਵੇਂ ਸੁਣ ਲਵਾਂਗਾ ਹੁਣ ਇਹਨਾਂ ਗੱਲਾਂ ਨੂੰ?
ਜੀ।
ਕੋਈ ਨਵੀਂ ਗੱਲ ਲੈ ਕੇ ਆਉਣ ਤਾਂ ਤੁਸੀਂ ਮੈਂ ਵੀ ਸੁਣ ਸਕਦੇ। ਇਹ ਗੱਲਾਂ ਸਾਰੀਆਂ ਕੋਰਟ 'ਚ ਵੀ ਅੱਜ ਕਹੀਆਂ ਨੇ ਉਹਨਾਂ ਨੇ।
ਜੀ, ਮੈਂ ਉਹਨਾਂ ਦਾ ਹੀ ਸਵਾਲ ਲੈ ਰਿਹਾ ਜੀ, ਜੋ ਸਵਾਲ ਰੱਖ ਰਹੇ ਨੇ ਮੀਡੀਆ ਦੇ ਮੂਹਰੇ।
ਜੀ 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 ਜੀ
ਹੁਣ ਆਤਿਸ਼ੀ ਜਿਹੜੇ ਨੇ ਕੈਬਨਿਟ ਮੰਤਰੀ ਨੇ, ਉਹਨਾਂ ਨੇ ਵੀ ਜਿਹੜਾ ਸਵਾਲ ਚੁੱਕਿਆ, ਉਹ ਕਹਿੰਦੇ ਬੀਜੇਪੀ ਡਰ ਰਹੀ ਹੈ ਕਿਉਂਕਿ ਅਰਵਿੰਦ ਕੇਜਰੀਵਾਲ ਦਾ ਦੇਸ਼ 'ਚ ਕੱਦ ਬਹੁਤ ਵੱਡਾ ਹੋ ਰਿਹਾ ਹੈਗਾ ਤੇ ਬੀਜੇਪੀ ਨੂੰ ਸ਼ਾਇਦ ਇਹ ਖਤਰਾ ਹੈਗਾ ਕਿ ਕੇਜਰੀਵਾਲ ਸਾਹਿਬ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਾ ਬਣ ਜਾਣ।
ਹਾਂਜੀ, ਨਹੀਂ ਬਿਲਕੁਲ ਠੀਕ ਗੱਲ ਆ। ਆਤਿਸ਼ੀ ਜੀ ਜਿਹੜੀ ਗੱਲ ਕਹਿ ਰਹੇ ਉਹਨਾਂ ਨੂੰ ਆਪਾਂ ਨੂੰ ਸਤਿਕਾਰ ਕਰਨਾ ਚਾਹੀਦਾ ਹੈ।
ਜੀ।
ਉਹਨਾਂ ਨੂੰ ਮੰਤਰੀ ਬਣਾਇਆ ਅਰਵਿੰਦ ਕੇਜਰੀਵਾਲ ਜੀ ਨੇ। ਦੇਖੋ ਪਾਰਟੀ ਦਾ ਸੱਚਾ ਵਰਕਰ ਕੌਣ ਹੁੰਦਾ ਹੈ?
ਹੂੰ।
ਅੱਜ ਆਮ ਆਦਮੀ ਪਾਰਟੀ ਦਿੱਲੀ ਦੀਆਂ ਸੱਤ ਸੀਟਾਂ ਦੀ ਥਾਂ ਤੇ ਚਾਰ ਸੀਟਾਂ ਤੇ ਇਲੈਕਸ਼ਨ ਲੜਦੀ ਪਈ ਆ, ਪੰਜਾਬ ਦੀਆਂ ਤੇਰਾਂ।
ਜੀ। ਹੂੰ।
ਤੁਸੀਂ ਮੰਨੋ ਸਾਰੀਆਂ ਜਿੱਤਣਗੇ।
ਜੀ।
ਤੇਰਾਂ ਤੇ ਚਾਰ ਕਿੰਨੀਆਂ ਹੋਈਆਂ?
ਸਤਾਰਾਂ ਜੀ।
ਸਤਾਰਾਂ। ਹੁਣ ਜੇ ਆਤਿਸ਼ੀ ਜੀ ਇਹ ਕਹਿੰਦੇ ਨੇ ਸਤਾਰਾਂ ਸੀਟਾਂ ਵਾਲਾ ਪ੍ਰਧਾਨ ਮੰਤਰੀ ਬਣੇਗਾ, ਤੇ ਆਪਾਂ ਨੂੰ ਉਹਨਾਂ ਦੀ ਗੱਲ ਦੀ ਕਦਰ ਹੀ ਤੇ ਕਰਨੀ ਚਾਹੀਦੀ।
ਹੂੰ।
ਦੇਖੋ ਕਿੱਡੇ ਕਿੱਡੇ ਉਹਨਾਂ ਦੇ ਪਵਿੱਤਰ ਤੇ ਸੱਚੇ ਸੁੱਚੇ ਵਿਚਾਰ ਨੇ। ਇੱਕ ਪਾਰਟੀ ਦਾ ਸੱਚਾ ਕਾਰਿਆਕਰਤਾ ਦੀ ਪਛਾਣ ਇਹ ਹੁੰਦੀ ਆ।
ਹੂੰ।
ਉਹ ਸਤਾਰਾਂ ਸੀਟਾਂ ਤੇ ਖੜੀ ਪਾਰਟੀ ਵਾਸਤੇ ਕਹਿੰਦਾ ਹੈ ਕਿ ਇਹ ਪ੍ਰਧਾਨ ਮੰਤਰੀ ਬਣਨ ਜਾ ਰਿਹਾ, ਬਸ ਇਹਨੇ ਕੱਲ ਸਹੁੰ ਚੁੱਕਣੀ ਸੀ। ਇਹਨੂੰ ਕਹਿੰਦੇ ਨੇ ਪਾਰਟੀ ਦੇ ਪ੍ਰਤੀ ਵਫਾਦਾਰੀ। ਦੇਖੋ ਆਪਾਂ ਨੂੰ ਆਤਿਸ਼ੀ ਜੀ ਦਾ ਇਸ ਗੱਲ ਦਾ ਸਤਿਕਾਰ ਔਰ ਰਿਗਾਰਡ ਕਰਨਾ ਚਾਹੀਦਾ।
ਸਿਰਸਾ ਸਾਹਿਬ, ਉਹ ਅਲਾਇੰਸ ਜੋ ਹੋਇਆ ਕਾਂਗਰਸ ਦੇ ਨਾਲ ਜਾਂ ਹੋਰਾਂ ਪਾਰਟੀਆਂ ਦੇ ਨਾਲ ਅਲਾਇੰਸ ਹੋਇਆ, ਉਹ ਅਲਾਇੰਸ ਨੂੰ ਲੈ ਕੇ ਰਹੇ ਨੇ ਕਿ ਅਰਵਿੰਦ ਕੇਜਰੀਵਾਲ ਅਗਲੇ ਪ੍ਰਧਾਨ ਮੰਤਰੀ ਦਾ ਚਿਹਰਾ ਹੋ ਸਕਦੇ ਨੇ, ਰਾਹੁਲ ਗਾਂਧੀ ਹੋ ਸਕਦੇ ਨੇ, ਕਿਉਂਕਿ ਹਜੇ ਕੁਝ ਵੀ ਉਹਨਾਂ ਦਾ ਤੈਅ ਨਹੀਂ ਹੋਇਆ।
ਉਹ ਆਪਸ ਵਿੱਚ ਕ੍ਰਿਕਟ ਤੇ ਖੇਡ ਲੈਣ, ਕੌਣ ਹੋਊਗਾ ਸਾਨੂੰ ਕਿਉਂ ਪੁੱਛਦੇ ਪਏ ਜੀ? ਮੈਨੂੰ ਆਪਣਾ ਤੈਅ ਤੇ ਕਰਕੇ ਆ ਜਾਣ ਬਾਹਰ।
ਜੀ।
ਆਤਿਸ਼ੀ ਜੀ ਕਹਿ ਰਹੇ ਨੇ ਕੇਜਰੀਵਾਲ ਜੀ ਆਉਣਗੇ, ਉਧਰੋਂ ਮੁਲਾਇਮ ਜੀ ਦਾ ਬੇਟਾ ਅਖਿਲੇਸ਼ ਜੀ ਕਹਿ ਰਿਹਾ ਕਿ ਮੈਂ ਹੋਊਂਗਾ।
ਹੂੰ
ਮਮਤਾ ਜੀ ਦੇ ਚੇਲੇ ਕਹੀ ਜਾਂਦੇ ਨੇ ਮਮਤਾ ਜੀ ਹੋਣਗੇ। ਇੱਥੇ ਭਗਵੰਤ ਮਾਨ ਵਾਲੇ ਰਾਤ ਨੂੰ ਕਿ ਬਹਿ ਕੇ ਪੀਣ ਲਾ ਕੇ ਨੌ ਵਜੇ ਤੋਂ ਬਾਅਦ ਮਾਫ ਕਰਨਾ, ਨੌ ਵਜੇ ਤੋਂ ਬਾਅਦ ਭਗਵੰਤ ਮਾਨ ਜੀ ਨੂੰ ਬਣਾਉਣ ਲੱਗ ਪੈਂਦੇ ਨੇ ਕਈ ਲੋਕ।
ਹੂੰ
ਮਤਲਬ ਇੱਥੇ ਕੋਈ ਮਤਲਬ ਮੈਂ ਕਹਿੰਦਾ ਕਿ ਠੀਕ ਆਪਾਂ ਨੂੰ ਦੇਖੋ ਕਾਰਿਆਕਰਤਾ ਦੀ ਭਾਵਨਾ ਦਾ ਕਦਰ ਕਰਨੀ ਸਿੱਖੋ, ਬਸ ਮੈਂ ਤਾਂ ਇੰਨੀ ਕੁ ਗੱਲ ਜਾਣਦਾ।
ਜੀ
ਅੱਜ ਜਿਹੜੀ ਗੱਲ ਉਹਨਾਂ ਦੀ ਆਪਾਂ ਨੂੰ ਕਦਰ ਕਰਨੀ ਚਾਹੀਦੀ ਹੈ। ਦੇਖੋ ਉਹਨਾਂ ਨੇ ਬਹੁਤ ਵੱਡੀਆਂ ਗੱਲਾਂ ਕਹੀਆਂ ਨੇ, ਇੱਥੋਂ ਇੱਕ ਗੱਲ ਬੜੀ ਪ੍ਰੂਵ ਹੁੰਦੀ ਆ ਕਿ ਉਹ ਸੱਚੇ ਪਾਰਟੀ ਦੇ ਸ਼ਾਗਿਰਦ ਨੇ।
ਹੂੰ
ਮੈਂ ਆਤਿਸ਼ੀ ਦੀ ਇਹ ਵੀ ਗੱਲ ਸੁਣ ਰਿਹਾ ਸੀ, ਉਹਨੇ ਕਿਹਾ ਸੀ ਏਕ ਨਹੀਂ ਅਬ ਗਲੀ ਗਲੀ ਮੇ ਕੇਜਰੀਵਾਲ ਆਏਗਾ।
ਹੂੰ ਉਹ ਕਹਿੰਦੇ ਸਰਕਾਰ ਵੀ ਹੁਣ ਜੇਲ੍ਹ ਤੋਂ ਚੱਲੇਗੀ, ਕਹਿੰਦੇ ਮੁੱਖ ਮੰਤਰੀ ਤੋਂ ਅਸਤੀਫਾ ਵੀ ਨਹੀਂ ਦੇਣਗੇ ਕੇਜਰੀਵਾਲ।
ਮੰਨੋ ਬਈ, ਤੇ ਤੇ ਕਰਪਟ ਬੰਦੇ ਜੇਲ੍ਹਾਂ ਤੋਂ ਚਲਾਉਣਗੇ। ਹੋਰ ਤੁਹਾਨੂੰ ਕੀ ਲੱਗਦਾ ਤਿਹਾੜ ਜੇਲ੍ਹ ਅੰਦਰ, ਤਿਹਾੜ ਜੇਲ੍ਹ ਛੋੜ ਕੋਈ ਯੋਗੀ, ਕੋਈ ਕੋਈ ਭਗਤ ਬੰਦਗੀ, ਭਜਨ ਬੰਦਗੀ ਕਰਨ ਵਾਲੇ ਥੋੜਾ ਹੀ ਨਾ ਉੱਥੇ ਬੈਠਦੇ ਨੇ ਬਈ।
ਅੱਛਾ ਅੱਛਾ ਸਾਹਿਬ, ਉਹ ਇਹ ਗੱਲ ਕਹਿ ਰਹੇ ਨੇ, ਕਹਿੰਦੇ ਲੰਬੇ ਸਮੇਂ ਤੋਂ ਜਾਂਚ ਚੱਲ ਰਹੀ ਆ, ਮਨੀਸ਼ ਸਿਸੋਦੀਆ ਵੀ ਜੇਲ੍ਹ ਦੇ ਵਿੱਚ ਨੇ, ਸੰਜੇ ਸਿੰਘ ਜੇਲ੍ਹ ਦੇ ਵਿੱਚ ਨੇ, ਉਹਨਾਂ ਦੇ ਖਿਲਾਫ ਹਾਲੇ ਤੱਕ ਕੋਈ ਵੀ ਸਬੂਤ ਨਹੀਂ ਪੇਸ਼ ਕਰ ਪਾਈ ਈਡੀ ਜਾਂ ਸੀਬੀਆਈ ਜਾਂ ਇਨਕਮ ਟੈਕਸ ਦੇ ਵੱਲੋਂ ਜੋ ਵੀ ਹੁਣ ਤੱਕ ਰੇਡਾਂ ਕਰਵਾਈਆਂ ਗਈਆਂ।
ਉੱਥੇ ਕਰਪਟ ਔਰ ਬੇਈਮਾਨ ਲੋਕ ਜਾਂਦੇ ਨੇ, ਉੱਥੇ ਬਹਿ ਕੇ ਕਰਨਗੇ, ਕੋਈ ਗੱਲ ਨਹੀਂ। ਇਹ ਤੁਹਾਡਾ ਬਿਆਨ, ਇਹ ਤੁਹਾਡਾ ਸਵਾਲ ਆ ਜਾਂ ਉਹਨਾਂ ਦਾ ਸਵਾਲ ਆ?
ਉਹਨਾਂ ਦਾ ਸਵਾਲ ਹੈ ਜੀ।
ਅੱਛਾ ਅੱਛਾ, ਤੇ ਮੈਂ ਉਹਨਾਂ ਦਾ ਸਵਾਲ ਦਾ ਜਵਾਬ ਨਹੀਂ ਦੇਣਾ ਸੀ ਕਿਉਂਕਿ ਉਹਨਾਂ ਕੋਲ ਸੁਪਰੀਮ ਕੋਰਟ 'ਚ ਜਾਣ, ਇਹ ਗੱਲਾਂ ਉਹਨਾਂ ਨੂੰ ਜਾ ਕੇ ਦੱਸਣ ਨਾ, ਜਿੱਥੇ ਡੇਢ ਸਾਲ ਤੋਂ ਜ਼ਮਾਨਤ ਨਹੀਂ ਮਿਲਦੀ ਪਈ। ਤੁਹਾਨੂੰ ਮੈਨੂੰ ਆ ਕੇ ਕਿਉਂ ਪੁੱਛ ਰਹੇ ਨੇ?
ਹੂੰ
ਜੇ ਕੋਈ ਸਬੂਤ ਨਹੀਂ ਹੈਗਾ ਤੇ ਸੁਪਰੀਮ ਕੋਰਟ 'ਚ ਜਾ ਕੇ ਜ਼ਮਾਨਤ ਲਿਆਉਣ, ਤੁਹਾਨੂੰ ਮੈਨੂੰ ਐਵੇਂ ਟਾਈਮ ਕਿਉਂ ਵੇਸਟ ਕਰਦੇ ਨੇ? ਹਾਂ, ਬਾਕੀ ਸਰਕਾਰ ਚਲਾਉਣ ਦੀ ਗੱਲ ਤੁਸੀਂ ਕਹੀ ਹੈ, ਮੈਂ ਤੁਹਾਡੇ ਨਾਲ ਸਹਿਮਤ ਹਾਂ।
ਜੀ ਹੂੰ
ਵਿਕਲਪ ਕੀ ਬਚਿਆ ਹੈ? ਸਾਰੇ ਮੰਤਰੀ ਤੇ ਜੇਲ੍ਹ 'ਚ ਨੇ, ਬਾਹਰ ਸਰਕਾਰ ਚੱਲ ਕਿਵੇਂ ਸਕਦੀ ਹੈ?
ਜੀ
ਤੁਸੀਂ ਮੈਨੂੰ ਆਪ ਦੱਸੋ।
ਹੂੰ
ਹੈਲਥ ਮਿਨਿਸਟਰ ਜੇਲ੍ਹ ਅੰਦਰ ਆ, ਡਿਪਟੀ ਚੀਫ ਮਿਨਿਸਟਰ ਜੇਲ੍ਹ ਦੇ ਅੰਦਰ ਆ, ਰਾਜ ਸਭਾ ਦੇ ਐਮਪੀ ਜੇਲ੍ਹ ਦੇ ਅੰਦਰ ਆ, ਐਡਵਾਈਜ਼ਰ ਜੇਲ੍ਹ ਦੇ ਅੰਦਰ ਆ, ਮੁੱਖ ਮੰਤਰੀ ਜੇਲ੍ਹ 'ਚ ਆ।
ਜੀ
ਹੁਣ ਤੁਸੀਂ ਕਿਵੇਂ ਸੋਚਦੇ ਸਰਕਾਰ ਬਾਹਰੋਂ ਚੱਲੂਗੀ, ਕਿਵੇਂ ਚੱਲੂਗੀ, ਸਮਝਾਓ ਮੈਨੂੰ।
ਹੂੰ ਹੁਣ
ਜਦੋਂ ਸਰਕਾਰ ਦੇ ਮੁੱਖ ਮੰਤਰੀ ਔਰ ਮੰਤਰੀ ਔਰ ਉਪ ਮੁੱਖ ਮੰਤਰੀ ਜੇਲ੍ਹ 'ਚ ਆ ਤਾਂ ਸਰਕਾਰ ਜੇਲ੍ਹ ਤੋਂ ਹੀ ਚਲਾਉਣਗੇ, ਔਰ ਕਿੱਥੋਂ ਚਲਾਉਣਗੇ?
ਜੀ
ਤੇ ਕੋਈ ਨਵਾਂ ਕੰਮ ਥੋੜਾ ਹੈ।
ਜੀ
ਜਿੰਨਾ ਮਾਫੀਆ ਏ, ਜਿਹੜੇ ਐਕਸਟੋਰਸ਼ਨਿਸਟ ਨੇ ਉਹ ਜੇਲ੍ਹ 'ਚ ਐਕਸਟੋਰਸ਼ਨ ਕਰਦੇ ਨੇ।
ਜੀ
ਜਿਹੜੇ ਤੁਹਾਡੇ ਜਿਹੜੇ ਮਾਫੀਆ ਦੇ ਲੋਕ ਨੇ, ਜਿਹੜੇ ਉਹ ਲੋਕ ਜੇਲ੍ਹਾਂ 'ਚ ਬਹਿ ਕੇ ਲੋਕਾਂ ਨੂੰ ਮਰਵਾਉਣ ਦਾ ਕੰਮ ਕਰਦੇ ਨੇ। ਤੇ ਬਾਈ ਕ੍ਰਿਮੀਨਲ ਬੰਦੇ ਜੇਲ੍ਹਾਂ 'ਚੋਂ ਇਹ ਕੰਮ ਕਰਦੇ ਨੇ, ਕੋਈ ਨਵੀਂ ਗੱਲ ਨਹੀਂ ਹੋਣ ਲੱਗੀ। ਤੁਸੀਂ ਸੋਚੋਗੇ ਵੀ ਅਰਵਿੰਦ ਕੇਜਰੀਵਾਲ ਜੀ ਕੋਈ ਨਵਾਂ ਕੰਮ ਕਰਨ ਲੱਗੇ ਨੇ। ਇਹ ਸਾਰਾ ਇਸੇ ਤਰ੍ਹਾਂ ਕਰਦੇ ਨੇ, ਜੇਲ੍ਹ 'ਚ ਹੀ ਬਹਿ ਕੇ ਕੰਮ ਕਰਦੇ ਨੇ ਸਾਰੇ ਕ੍ਰਿਮੀਨਲ। ਤੋਂ ਤੁਸੀਂ ਇਹਨੂੰ ਹੈਰਾਨਗੀ ਭਰੇ ਗੱਲਾਂ ਦੇ ਨਾਲ ਨਾ ਦੇਖੋ, ਮੈਂ ਤੁਹਾਨੂੰ ਬਸ ਇਹ ਬੇਨਤੀ ਕਰਦਾ ਹਾਂ, ਇਹਨੂੰ ਤੁਸੀਂ ਸਹਿਜ ਜਿਹੇ ਤਰੀਕੇ ਨਾਲ ਦੇਖੋ ਕਿ ਕ੍ਰਿਮੀਨਲ ਜਿਹੜੇ ਨੇ ਉਹ ਜੇਲ੍ਹਾਂ 'ਚ ਬਹਿ ਕੇ ਕੰਮ ਕਰਦੇ ਨੇ।
ਜੀ
ਸੋ ਇਹਦੇ 'ਚ ਹੈਰਾਨਗੀ ਵਾਲੀ ਮੈਨੂੰ ਕੋਈ ਗੱਲ ਨਹੀਂ ਦਿਖਾਈ ਦੇ ਰਹੀ।
ਸਿਰਸਾ ਸਾਹਿਬ, ਭਵਿੱਖ ਕੀ ਦੇਖਦੇ ਹੋ ਹੁਣ, ਆਮ ਆਦਮੀ ਪਾਰਟੀ ਦਾ ਸਿਆਸੀ ਭਵਿੱਖ ਕੀ ਲੱਗਦਾ ਹੈਗਾ?
ਦੇਖੋ ਸਿਆਸੀ ਭਵਿੱਖ ਅਜੇ ਤੇ ਉਹਨਾਂ ਦਾ ਤਿਹਾੜ ਜੇਲ੍ਹ ਦੇ ਬਾਹਰ ਹੀ ਜਾ ਕੇ ਪਤਾ ਲੱਗ ਸਕਦਾ, ਔਰ ਤੇ ਹੁਣ ਜਿਹੜਾ ਜਾਊਗਾ ਉੱਥੇ ਜਾ ਕੇ ਦੇਖ ਕੇ ਆਊਗਾ ਭਵਿੱਖ। ਹੁਣ ਸਾਨੂੰ ਤੇ ਪਤਾ ਨਹੀਂ ਉਹਨਾਂ ਦਾ ਭਵਿੱਖ ਕੀ ਹੋਊਗਾ।
ਹੂੰ
ਜਾਂ ਤਾਂ ਜੇਲ੍ਹ ਦਾ ਸੁਪਰਡੈਂਟ ਦੱਸ ਸਕਦਾ ਜਾਂ ਜੇਲ੍ਹ ਦੇ ਡੀਜੀ ਦੱਸ ਸਕਦੇ ਨੇ ਉਹਨਾਂ ਦੇ ਭਵਿੱਖ ਦੇ ਬਾਰੇ 'ਚ। ਤੁਸੀਂ ਮੈਂ ਤੇ ਕਿਵੇਂ ਉਹਨਾਂ ਦੇ ਭਵਿੱਖ ਦੇ ਬਾਰੇ ਦੱਸ ਸਕਦੇ ਹਾਂ?
ਜੀ ਬਹੁਤ ਬਹੁਤ ਸ਼ੁਕਰੀਆ ਸਿਰਸਾ ਸਾਹਿਬ, ਤੁਸੀਂ ਸਮੇਂ।
ਧੰਨਵਾਦ।